स्टार एजी न्यूज़ चैनल ਤੇ ਤੁਹਾਡਾ ਸਵਾਗਤ ਕਰਦੇ ਆ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ स्टार एजी न्यूज़ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਭਾਈ ਇਹ ਲੋਕਤੰਤਰ ਦਾ ਪਰਵਿਆ ਅਸਵਿਆ ਇਹਦੇ ਚ ਸਭ ਨੂੰ ਵੋਟ ਪਾਉਣੀ ਚਾਹੀਦੀ ਆ ਠੀਕ ਹੈ ਮੈਂ ਕੈਂਡੀਡੇਟ ਆ ਪਰ ਮੈਂ ਹਮੇਸ਼ਾ ਹੀ ਵੋਟ ਕਰਦਾ ਮੈਂ ਕਦੀ ਜ਼ਿੰਦਗੀ ਚ ਆਪਣੀ ਵੋਟ ਮਿਸ ਨਹੀਂ ਕੀਤੀ ਤੇ ਮੈਂ ਸਭ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਵੋਟ ਜ਼ਰੂਰ ਕਰੋ ਕਿ ਜੇ ਵੋਟ ਹੀ ਆ ਜਿਹੜੀ ਤੁਹਾਡੀ ਆਪਣੀ ਜਿਹੜੀ ਭਾਵਨਾਵਾਂ ਉਹ ਦੇਸ਼ ਪ੍ਰਤੀ ਆਪਣੇ ਸ਼ਹਿਰ ਪ੍ਰਤੀ ਆਪਣੀ ਜੋ ਤੁਸੀਂ ਆਉਣ ਵਾਲੇ 5 ਸਾਲ ਚ ਕਰਨਾ ਚਾਹੁੰਦੇ ਜੇ ਉਹ ਵੀ ਪ੍ਰਤੀ ਤੁਹਾਡੀ ਜਿਹੜੀ ਸੈਂਸਰਿਟੀ ਨੂੰ ਦਰਸਾਉਂਦੀ ਆ ਕਿ ਤੁਸੀਂ ਕਿੰਨੇ ਸੈਂਸੀਅਲ ਜੇ ਨਹੀਂ ਤਾਂ ਅਸੀਂ ਡਿਸਕਸ਼ਨ ਕਰਦੇ ਰਹੀਏ 5 ਸਾਲ ਅਸੀਂ 5 ਸਾਲ ਅਸੀਂ ਫਿਰ ਕਿੰਤੂ ਪ੍ਰੰਤੂ ਕਰਦੇ ਰਹੀਏ ਹੈ ਪਰ ਵੀ ਆ ਨਹੀਂ ਠੀਕ ਆ ਨਹੀਂ ਠੀਕ ਫਰ ਉਹ ਠੀਕ ਨਹੀਂ ਆ ਜੇ ਆਪਾਂ ਇਹਦਾ 파ਟ ਨਹੀਂ ਬੰਦੇ ਇਸ ਉਤਸਵ ਦਾ ਹਿੱਸਾ ਨਹੀਂ ਬੰਦੇ ਜੇ ਰੂਟ ਕਾਸਟ ਨਹੀਂ ਕਰਦੇ ਤੇ ਫਿਰ ਅਸੀਂ ਕਿੰਤੂ ਪ੍ਰੰਤੂ ਕਰਨ ਦੇ ਵੀ ਹੱਥ ਦਾ ਨਹੀਂ ਰਹਿੰਦੇ ਮੈਂ ਤਰਫ ਸੀ ਪਹਿਲਾਂ ਵੀ ਗੱਲ ਕੀਤੀ ਕਿ ਇੱਕ ਵਈਦਾਰੇ ਨਾ ਰਸਤਾ ਦਿਲ ਦੀ ਸੁਣੋ ਤੁਸੀਂ ਕਿਆ ਦਿਲ ਦਿਮਾਗ ਦੀ ਸੁਣੋ ਹਮੇਸ਼ਾ ਜਿਹੜਾ ਵਾ ਮਤਦਾਨ ਇਸੇ ਕਰਕੇ ਮਾਣਾ ਇਹਦਾ ਨਾਂ ਕਿਸੇ ਟਾਈਮ ਮਤਦਾਨ ਤੇ ਇਸੇ ਕਰਕੇ ਨਾ ਦੇਣ ਸਮਝ ਆਪਾਂ ਵੋਟ ਕਾਸਟ ਕਰਦੇ ਆਂ ਉਹ ਦਾਨ ਨਹੀਂ ਕਰਦੇ ਆ ਹਨਾ ਵੋਟ ਪਾਉਨੇ ਆਂ ਦਿੰਨੇ ਆ ਕਿਸ ਨੂੰ ਵੋਟ ਮਤਨਾ ਮਤਨਾ ਦਈਏ ਕਿਉਂਕਿ ਇਹ ਬڑے ਲੀਡਰਸ਼ਪਾਨ ਆ ਇਹ ਦਿਲ ਦੀ ਸੁਣਤਾ ਦਿਲ ਤੱਕ ਰੱਖਦੇ ਆ ਲੋਕਾਂ ਨੂੰ ਭਾਵਕ ਹੋ ਕੇ ਨਾ ਵੋਟ ਬੈਂਕ ਬਣੇ ਰੋ ਸਾਡੀਆਂ ਜੇਬਾਂ ਚ ਪੈ ਰੋ ਅਸੀਂ ਕੁਛ ਨਾ ਕਰੀਏ ਤੇ ਤੁਸੀਂ ਅਸੀਂ ਜੇਬਾਂ ਈ ਤੁਹਾਨੂੰ ਕੱਢੀਏ ਵੋਟ ਬੈਂਕ ਦੇ ਰੂਪ ਚ ਫੇਰ ਦਿੱਤੀਏ ਫੇਰ ਮੋਜਾਂ ਲਈਏ ਤੁਸੀਂ ਨਰਕ ਚ ਰਹੋ ਭਾਵੇਂ ਤੇ ਭਾਵੇਂ ਚੰਗੇ ਰਹੋ ਜੋ ਵੀ ਜਸਲਾਤ ਚ ਰਹੋ ਅਸੀਂ ਫੇਰ ਨਾ ਤੁਹਾਨੂੰ 5 ਸਾਲ ਪੁੱਛੀਏ ਤੇ ਫੇਰ ਤਾਨੂੰ ਟੀਕਾ ਵੋਟ ਕਹਿ ਕੇ ਵੋਟ ਬੈਂਕ ਕਹਿ ਕੇ ਜੇਬ ਚੋਂ ਕੱਢੀਏ ਇਸੇ ਕਰਕੇ ਮੈਂ ਨਾ ਉੱਤੇ ਦਿਮਾਗ ਦੇ ਸੁਣੋ ਮਤਦਾਨ ਆ ਮਤਤ ਨਹੀਂ ਤਦ ਹੀ ਅਸੀਂ ਸਾਡਾ ਸਲੋਗਨ ਸੀ ਦਿਲ ਦਿਮਾਗ ਦਿਲੋਂ ਦਿਮਾਗ ਦੀ ਸੁਣੋ ਤੇ ਫਿਰ 2 ਮਿੰਟ ਤੋਂ ਕੁਫੇ ਕਰ ਰਹੇ ਲੱਗਦਾ ਕਿ ਲੋਕ ਹੁ ਦਿਮਾਗ ਦੀ ਸੁਣਨਗੇ ਬਿਲਕੁਲ ਬਹੁਤ ਪੋਜ਼ਿਟਿਵ ਹੈ ਕਿ ਲੋਕੇ ਮੈਰਿਟ ਬਣਾਉਂਦੇ ਪਏ ਕੈਂਡੀਡੇਟ ਕੌਣ ਹੈ ਚਾਰ ਕੈਂਡੀਡੇਟ ਹੈ ਕੌਣ ਅਵੇਲੇਬਲ ਹੈ ਕੌਣ ਅクセसेबल ਹੈ ਇਹਦਾ ਟਰੈਕ ਰਿਕਾਰਡ ਹੈ ਕੰਮ ਕਰਨ ਦਾ ਕਿੰਨੇ ਕੁਸ਼ ਕਰਕੇ ਦਿਖਾਇਆ ਲੋਕਾਂ ਨੂੰ ਨੇੜੇ ਕੌਣ ਲੱਗਦਾ ਹੈ ਨਾ ਚਾਰ ਕੈਂਡੀਡੇਟ ਹੈ ਕੱਲ ਨੂੰ 5 ਸਾਲ ਅੱਗੇ ਠੀਕ ਕਿਸੇ ਨੇ ਵੇਖਣਾ ਹੋਵੇ ਵੀ ਕੌਣ ਯਾਰ ਲੱਭੂਗਾ ਤੇ ਇਹ ਚਾਰ ਕੈਂਡੀਡੇਟ ਜਿਹੜੇ ਉਹਨਾਂ ਚ ਮੈਰਿਟ ਬਣਾਉਣੀ ਹੋਵੇ ਤੇ ਫਿਰ ਇੱਦਾਂ ਬਹੁਤ ਔਖਾ ਕੰਮ ਨਹੀਂਗਾ ਪਰ ਸਮਝਦਾਰੀ ਨਾਲ ਕਿ ਮੈਰਿਟ ਬਣਾਉਣ ਕੇ ਲੋਕੀ ਬੜੇ ਸਮਝਦਾਰ ਹੋ ਗਿਆ ਹੁਣ ਹੁਣ ਵੋਟ ਬੈਂਕ ਨਹੀਂ ਰਹਿ ਲੋਕ ਹੁਣ ਕਿਸੇ ਦੇ ਜੇ ਬਾਤ ਨਹੀਂ ਆਗੇ ਲੋਕੀ ਹੁਣ ਟੀਕਾ ਵੋਟ ਨਹੀਂ ਆਗੇ ਲੋਕੀ ਹੁਣ ਸਮਝਦੇ ਲੋਕੀ ਕੋਈ ਖੁਸ਼ ਕਰੂਗਾ ਤਾਂ ਵੋਟ ਦਾ ਹੱਕਦਾ ਰਹੂਗਾ ਨਹੀਂ ਤਾਂ ਨਹੀਂ ਰਹੂਗਾ ਨੰਨੇ ਮੇਮਾ ਅੰਨਾ ਜੀ ਵੋਟ ਕਰਨ ਵਾਸਤੇ ਆਇਆ ਪੂਰਾ ਪਰਿਵਾਰ ਪਹੁੰਚਿਆ ਹੋਇਆ ਸੋ ਇਸ ਨੂੰ ਜੜਾ ਕਹਿੰਦੀ ਹੈ ਕਿ ਕਰਮਾ ਵਾਲਾ ਭਾਗ ਵਾਲਾ ਦਿਨ ਹੈ ਸੋ ਇਸ ਤਰ੍ਹਾਂ ਪਰਿਵਾਰ ਨਾਲ ਵੋਟਿੰਗ ਕੀਤੀ ਅੱਜ ਹਾਂਜੀ ਬਿਲਕੁਲ ਇਹ ਸਾਡੀ ਸਾਡੀ ਕੰਜਕ ਦੇਵੀ ਆ ਇੱਕ ਬੜੀ ਹਾਂਜੀ